ਆਹ ਸਾਰੇ ਘਰ ਤੁਹਾਨੂੰ ਦਿਖਾਤੇ। ਉਹ ਘਰ ਪਿੱਛੇ ਵਾਲਾ, ਇੱਕ ਪਿੱਛੇ ਘਰ ਆ, ਇਹ ਇੱਕ ਘਰ ਆਹਾ, ਇੱਕ ਆਹ ਟਰੈਕਟਰ ਦੇ ਨਾਲ ਜਿੱਥੇ ਟਰੈਕਟਰ ਵਗ ਰਿਹਾ, ਤੇ ਕੁਛ ਘਰ ਆ ਸਾਹਮਣੇ ਆ, ਦੋ ਘਰ। ਇੱਥੇ ਆਪਾਂ ਚੱਲਦੇ ਆ। ਇਹ ਪਿੰਡ ਦੇ ਘਰ ਆ, ਕਾਲੂ ਵਾਲਾ ਪਿੰਡ ਆ। ਬੜੇ ਔਖੇ ਆ ਰਸਤਾ। ਇਹਨਾਂ ਜਿਹੜੇ ਆਹ ਘਰ ਆ ਨਾ, ਦੋ ਤਿੰਨ ਘਰ ਆ, ਇਹਨਾਂ ਨੂੰ ਤਾਂ ਕੱਚਾ ਹੈ, ਕੱਚੀ ਪਹੀ ਜਾਂਦੀ ਆ। ਆ ਦੇਖੋ, ਇੱਥੇ ਕੋਈ ਉਹ ਨਹੀਂ ਹੈਗਾ। ਮੈਨੂੰ ਇੱਟਾਂ ਲੱਗੀਆਂ ਸੀ, ਉਹ ਪਿੱਛੋਂ ਤੱਕ ਲੱਗੀਆਂ। ਇੱਥੇ ਸਾਰਾ ਕੁਝ ਕੱਚਾ ਹੀ ਆ। ਤੇ ਆ ਇਹਨਾਂ ਦੀਆਂ ਜ਼ਮੀਨਾਂ ਜਿਹੜੀਆਂ ਇੱਧਰ ਇੱਧਰ ਹੀ ਤਾਂ ਸਹੀ ਆ ਜ਼ਮੀਨਾਂ, ਚਲੋ ਬੀਜੀਆਂ ਜਾਣਗੀਆਂ ਦਸਾਂ ਦਿਨਾਂ ਤੱਕ। ਜਿਹੜੀਆਂ ਦਰਿਆ ਦੇ ਅੰਦਰ ਆ ਗਈਆਂ, ਉੱਥੇ ਔਖਾ ਗਾ। ਇੱਧਰ ਤਾਂ ਕੁਛ ਟਰੈਕਟਰ ਵੀ ਲੱਗੇ ਆ, ਉਹ ਪਿੱਛੇ ਬਾਹਰ ਆਏ ਆ। ਇੱਕ ਆ ਆ ਘਰ ਆ ਨਾ ਜਿਹੜੇ ਦੋ, ਆ ਦੇਖੋ, ਆ ਦੇਖੋ, ਇਹ ਵੀ ਉੱਤੇ ਹੀ ਲੱਗਦੇ ਦਰਿਆ ਦੇ। ਇਹ ਆਂਟੀ ਪਾਣੀ ਲੈ ਕੇ ਆਏ ਉੱਥੋਂ।
ਆ ਮੈਂ ਪਤਾ ਤੁਸੀਂ ਆਂ ਤੇ ਫਿਰ ਧੱਕਾ ਖਾਧਾ ਮੜ ਕੋ ਜਾਉਣ ਚਲਾ ਦਿੰਦਾ ਹੈ।
ਹੂੰ, ਨਲਕਾ ਰੁੜ ਗਿਆ ਕਹਿੰਦੇ ਪਾਣੀ।
ਮੈਂ ਕਿਹਾ ਲੋੜ ਗਿਆ, ਪਾਣੀ ਬਹੁਤ ਚੰਗਾ ਹੈ।
ਇੱਕ ਉਹ ਨਾ ਆ ਖੰਭਾ ਵੀ ਡਿੱਗ ਗਿਆ ਜੀ ਆਂਟੀ।
ਇਹ ਬੰਦੇ ਖਾਈ ਡਿੱਗ ਪਏ ਇੱਥੇ, ਪਰ ਟ੍ਰਾਂਸਫਾਰਮ ਹੈਗਾ ਚਮੀਆਂ ਵਾਲਾ।
ਆ ਵੀ ਨਲਕਾ ਖਰਾਬ ਹੋ ਗਿਆ।
ਇਹ ਇਹ ਖਰਾਬ ਪਾਣੀ ਆ, ਆਪਣੀ ਇੱਥੇ ਮੋਟਰ ਲੱਗੀ ਹੋਈ ਸੀ।
ਅੱਛਾ ਜੀ।
ਆ ਟ੍ਰਾਂਸਫਾਰਮ
ਆ ਤੁਹਾਡਾ ਸਮਾਨ ਪਿਆ, ਕੂਲਰ ਕਾਲਰ
ਆ ਆ ਸਾਡਾ ਪਿਆ ਹੈ ਦਟਾ ਫੁਰਕ ਭੱਜਾ ਆ।
ਇਹਨੂੰ। ਉਹ ਦੇਖੋ, ਉਹ ਵੀ ਲੈਣ ਡਿੱਗੀ, ਦਰਿਆ ਬਣ ਗਿਆ ਇੱਥੇ।
ਆਹੋ ਵੀ ਇੱਥੇ ਹੀ ਲੈਣ ਗਈ ਸੀ, ਡਿੱਗ ਪਈ।
ਅੱਛਾ ਜੀ।
ਖੰਭਾ ਹੈਗਾ ਸੀ ਉੱਥੇ ਟ੍ਰਾਂਸਫਾਰਮ।
ਆ ਇਹਨਾਂ ਦਾ ਘਰ ਦਾ ਸਮਾਨ ਪਿਆ ਤੇ ਆ ਘਰ ਨੂੰ ਜਾਣ ਦਾ ਰਸਤਾ।
ਹਾਂ, ਆਹੀ ਵਿੱਚ ਉਹਦਾ ਪਾਣੀ ਗਿੱਲੀ ਥਾਂ ਸੀ ਟਰੱਕ ਚਲਾਇਆ।
ਆ ਵੀ ਘਰ ਆ, ਕਿੰਨਾ ਦਾ ਘਰ ਜੀ?
ਇਹ ਵੀ ਉੱਥੇ ਹੈਗੇ ਨੇ ਇਹ ਉੱਥੇ ਹੈ।
ਤੁਸੀਂ ਇੱਧਰ ਦੀ ਲੰਘਦੇ ਹੁਣ? ਆ ਲੰਘ ਆਹੀ ਆ, ਲੰਘਣ ਦਾ ਰਸਤਾ ਦੇਖੋ।
ਹਾਂ ਹਾਂ ਹਾਂ, ਇਹ ਪਿਆ ਗਈ ਆ ਖੇਤ ਸਾਡਾ ਆ ਵੀ ਆਪਣਾ।
ਅੱਛਾ ਜੀ।
ਤੇ
ਆ ਸਾਰੇ ਇਹ ਪਿੰਡ ਦੇ ਘਰ, ਇੱਕ ਆ ਘਰ,
ਤੇ ਐਸ ਮਣੇ ਖੇਤ ਹੈਗੇ ਸੀ, ਉਹ ਵਿੱਚ ਗਏ ਦਰਿਆ ਦੇ, ਬਾਹ ਲੱਗ ਗਈ।
ਆ ਘਰ ਆ ਦੇਖੋ। ਆ ਝੋਨੇ ਕਿੰਨੇ ਵਧੀਆ ਸੀਗੇ।
ਝੋਨੇ ਵਧੀਆ। ਇੱਥੇ ਮੋਟਰ ਲੱਗੀ ਹੋਈ ਸੀ ਤੇ ਇੱਕ ਉੱਥੇ ਮੋਟਰ ਲੱਗੀ ਹੋਈ ਸੀ ਆਪਣੇ ਆਪਣੇ।
ਅੱਛਾ ਜੀ।
ਇਹ ਇਹ ਤਾਂ ਹੁਣ ਮੋਟਰ ਕੀ ਚੱਲਣੀ ਪੈ ਗਈ ਇੱਧਰਲੀ।
ਹਾਂਜੀ, ਇਹ ਖਰਾਬ ਹੋ ਗਿਆ ਫਿਰ ਪੈਲੀ। ਆ ਸਾਰਾ ਝੋਨਾ ਲੱਗਿਆ, ਦਿਖਾਉਣਾ ਮੈਂ ਤੁਹਾਨੂੰ।
ਹਾਂ ਹਾਂ, ਝੋਨਾ ਇੱਧਰ ਹਾਰਾ ਝੋਨਾ ਆ ਬੜਾ ਬੋਕ ਨਾਲ ਇਹ ਹੱਥ ਬੋਰ ਦੇ ਇੱਥੇ ਤਾਂ ਪਕੜ
ਹੂੰ, ਆ ਝੋਨਾ ਲੱਗਿਆ, ਲੈ ਗਿਆ ਦਰਿਆ।
ਇੱਧਰ ਆ ਝੋਨਾ ਇਹ ਮਣੇ ਵੀ ਸਾਰਾ।
ਦੇਖੋ ਆ ਦਰਿਆ ਇੱਥੋਂ, ਆ ਦੇਖੋ ਦਰਖਤ, ਦਰਿਆ ਇੱਥੋਂ ਘੱਟ ਤੋਂ ਘੱਟ ਪੰਜਾਹ ਫੁੱਟ ਸੱਠ ਫੁੱਟ ਡੂੰਘਾ ਹੋ ਗਿਆ। ਦੇਖੋ ਤੁਸੀਂ ਨਿਗਾਹ ਮਾਰੋ, ਸਾਰਾ ਏਰੀਆ ਰੇਗਿਸਤਾਨ ਬਣ ਗਿਆ। ਆ ਸਾਰੀਆਂ ਜ਼ਮੀਨਾਂ ਲੈ ਗਿਆ ਰੋੜ ਕੇ। ਆ ਇਹਨਾਂ ਦਾ ਘਰ ਆ ਬਚਿਆ, ਕੱਲਾ ਘਰ ਹੀ ਬਚਿਆ ਪੂਰਾ। ਜੋ ਵੀ ਸਾਈਡ ਸਾਈਡ ਤੇ ਜੇ ਕੰਧ ਹੋਊਗੀ, ਆ ਦੇਖੋ ਕੰਧਾਂ ਹੋਊਗੀਆਂ, ਸਭ ਕੁਝ ਡਿੱਗ ਡੁੱਗ ਪਿਆ ਸਾਰਾ ਕੁਛ ਵਿੱਚ। ਆ ਘਰ ਬਚਿਆ, ਅਗਲਾ ਘਰ ਆ ਸਾਰਾ ਕੁਛ ਰੇ- ਰੇਗਿਸਤਾਨ ਬਣ ਗਿਆ।
ਕੱਢੀ ਦੋ ਕਿੱਲੇ ਲੁੜ ਗਈ।
ਆਂਟੀ, ਆ ਘਰ ਆ ਤੁਹਾਡਾ?
ਆਹ ਘਰੇ ਆ ਕੋਠੀ ਗਏ ਨਾ, ਇੱਟਾਂ ਕੱਢੀਆਂ ਨੇ ਇੱਥੋਂ, ਆ ਮੁੱਢ ਤਾਂ ਆ ਗਿਆ। ਔਰ ਇੱਥੇ ਅਸੀਂ ਰਹਿੰਦੇ ਪਏ ਹਾਂ ਹਾਂ ਇਹ ਸਾਡੇ
ਅੱਛਾ ਜੀ, ਇੱਥੇ ਰਹਿੰਦੇ ਤੁਸੀਂ। ਜ਼ਮੀਨ ਵਾਹਵਾ ਰੁੜ ਗਈ।
ਜ਼ਮੀਨ ਚਾਰ ਸਾਢੇ ਚਾਰ ਕਿੱਲੇ ਲੁੜ ਗਈ। ਹੁਣ ਆਪਣੇ ਕੋਲ ਜ਼ਮੀਨ ਸਾਢੇ ਪੰਜ ਕਿੱਲੇ ਇੱਥੇ ਤੇ ਦੋ ਕਿੱਲੇ ਦੇ ਠੇਕੇ ਲਈ ਹੋਈ ਹੈ ਤੇ ਤੇਰਾਂ ਕਿੱਲੇ ਸਾਡੇ ਕੋਲ ਹੁਣ ਪਈ ਹੈਗੀ ਹੈ, ਦੋ ਮੁੰਡਿਆਂ ਦੇ।
ਠੀਕ ਹੈ ਜੀ।
ਹਾਂ,
ਆਹ ਵੇਖੋ ਇਹਨਾਂ ਦਾ ਘਰ ਦਾ। ਤੇ ਉਹ ਉਹ ਘਰ ਕਿੰਨਾ ਦਾ ਜੀ? ਆ ਸਾਹਮਣੇ ਜਿਹੜਾ ਸਾਰਾ ਡਿੱਗ ਗਿਆ।
ਪਹਿਲਾਂ ਗਏ ਵਿਚਾਰੇ ਸਾਡੇ ਪਾਸ ਗਏ।
ਅੱਛਾ, ਚਲੇ ਗਏ ਇੱਥੋਂ?
ਹਾਂ,
ਆ ਛੱਡ ਗਏ ਘਰ ਵਿਚਾਰੇ। ਉਹ ਦਰਿਆ ਦੇ ਕੰਢੇ ਤੇ ਘਰ ਤੁਹਾਨੂੰ ਦਿਖਾਉਣਾ ਸਾਰਾ ਮਾਹੌਲ। ਆ ਦੇਖੋ, ਸਾਰਾ ਅਗਲਾ ਘਰ ਵੀ ਸਾਰਾ ਵਿੱਚ ਆ ਗਿਆ। ਉਹ ਵੀ ਇਹੋ ਜਿਹੇ ਹਾਲਾਤ ਬਣ ਗਏ। ਇੱਧਰ ਪੂਰਾ ਰੇਗਿਸਤਾਨ, ਪੰਜਾਹ ਸੱਠ ਸੱਠ ਫੁੱਟ ਡੂੰਘਾ ਦਰਿਆ, ਬੜਾ ਬੁਰਾ ਹਾਲਾਤ ਹੋ ਗਏ। ਆਂਟੀ ਕੇ ਘਰੇ ਪਾਣੀ ਵੀ ਹੈ ਨਹੀਂ ਹੈ, ਉਹਨਾਂ ਦੇ ਘਰੋਂ ਪਾਣੀ ਲੈ ਕੇ ਆਏ।
ਅਸੀਂ ਤਾਂ ਪਹਿਲਾਂ ਤੋਂ ਲਾ ਬੜੇ ਸਾਲ ਸਾਡੇ ਪਹਿਲੇ ਬਜ਼ੁਰਗ ਇੱਥੇ ਬੈਠੇ ਸਾਰਿਆਂ ਤੋਂ ਪਹਿਲਾਂ ਦੇ।
ਅੱਛਾ ਜੀ।
ਹਾਂ, ਤੇ ਸਾਡੇ ਹੁਣ ਹਾਂ ਔਖਾ ਹੋ ਗਿਆ ਫਿਰ ਤਾਂ ਕਰਾ ਕੇ।
ਹੁਣ ਬੜੇ ਹੁਣ ਤਾਂ ਔਖਾ ਹੋ ਗਿਆ ਜੀ। ਹਾਂ,
ਅਸੀਂ ਤੇ ਪੰਜਾਹ ਸਾਲ ਦੇ ਬੈਠੇ ਪਹਿਲਾਂ ਕੱਲਾ ਘਰ ਹੀ।
ਆ ਦੇਖੋ ਜੀ, ਮਿੰਦੋ ਬਾਈ ਤੁਹਾਡਾ ਨਾਂ ਹਨਾ?
ਹਾਂ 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 ਕਾਲੂ ਵਾਲਾ ਪਹਿਲਾਂ ਤੋਂ ਲਾ ਸਾਡਾ ਕਿਹੜਾ ਵੱਡੇ ਬਜ਼ੁਰਗ ਨੇ ਬਣਾਇਆ ਸੀ।
ਤੁਹਾਡਾ ਪਿੰਡ ਹੈਗਾ ਕਾਲੂ ਵਾਲਾ, ਫਿਰੋਜ਼ਪੁਰ। ਠੀਕ ਹੈ ਜੀ।
ਹਾਂ,
ਤੁਸੀਂ ਤੁਹਾਡਾ ਫਿਰ ਵਿਆਹ ਹੋ ਕੇ ਇੱਥੇ ਹੀ ਆਏ ਸੀਗੇ?
ਇੱਥੇ ਇੱਥੇ ਉਮਰਾਂ ਦੇ ਇੱਥੇ ਬੈਠਾ ਤੇ ਬੱਚੇ ਦੇ ਵੀ ਜਨਮ ਇੱਥੋਂ ਦੇ।
ਅੱਛਾ ਜੀ।
ਸਾਡੇ ਤਾਂ ਕੋਈ ਬੜਾ ਕੋਈ ਨਹੀਂ, ਸਾਡੇ ਬੱਚੇ ਅਨਪੜ੍ਹ ਰਹਿ ਗਏ ਮੁੰਡੇ।
ਅਨਪੜ੍ਹ ਹੁਣ ਵੀ ਆਂਟੀ ਕਿਹੜਾ ਕੁਛ ਹੈਗਾ, ਹੁਣ ਵੀ ਅਨਪੜ੍ਹ ਹੀ ਹਨਾ ਅਗਲੇ ਬੱਚੇ ਵੀ ਵਿਚਾਰੇ।
ਹੁਣ ਨਹੀਂ, ਹੁਣ ਦੇ ਬੱਚੇ ਦੇ ਅਸੀਂ ਪਿੱਛਾ ਕਿੱਲਾ ਚਾਰਾ ਖਰਾ ਲਿਆ ਉਹ ਲੰਬਰਦਾਰਾਂ ਤੇ ਅਸੀਂ ਉੱਥੇ ਥਾਂ ਬਣਾਈ ਪਿਛਲੇ ਮਣੇ।
ਅੱਛਾ ਜੀ।
ਸਾਡੇ ਬੱਚੇ ਹੁਣ ਪੜ੍ਹਦੇ ਪਏ ਨੇ।
ਠੀਕ ਹੈ ਜੀ।
ਅੱਜ ਕੱਲ੍ਹ ਪੋਤਰੀਆਂ ਹੈਗੀਆਂ ਨੇ, ਕੋਈ ਰਿਸ਼ਤਾ ਨਹੀਂ ਲੈਂਦਾ ਅਨਪੜ੍ਹ ਦਾ।
ਨਾ ਰਿਸ਼ਤਾ ਰਿਸ਼ਤਾ ਕੌਣ ਕਿੰਨੇ ਲੈਣਾ ਜੀ ਫਿਰ ਹਨਾ?
ਹਾਂ, ਕਿਹੜੀ ਅਨਪੜ੍ਹ, ਭਾਵੇਂ ਮੁੰਡਾ ਹੈ ਭਾਵੇਂ ਕੁੜੀ ਹੈ। ਹੁਣ ਅਸੀਂ ਇਸ ਘਰ ਤੇ ਉੱਥੇ ਔਖੇ ਸੌਖੇ ਤੇ ਥਾਂ ਬਣਾਈ ਏ ਇੱਥੇ ਪਿਛਾਂ, ਤੇ ਉੱਥੇ ਹੁਣ ਬੱਚੇ ਪੜ੍ਹਦੇ ਪਏ ਨੇ।
ਹੂੰ। ਠੀਕ ਹੈ ਜੀ। ਠੀਕ ਹੈ।
ਆ ਤੇ ਮੁੰਡੇ ਮੁੰਡੇ
ਇੱਥੇ ਫਿਰ ਕੌਣ ਕੌਣ ਰਹਿੰਦਾ ਤੁਹਾਡੇ ਘਰੇ?
ਇੱਥੇ ਨਾ ਬੱਚੇ ਮੁੰਡੇ ਵੀ ਆ ਜਾਂਦੇ ਨੇ।
ਅੱਛਾ।
ਹਾਂ, ਹੁਣ ਅਸੀਂ ਵੀ ਭਾਈ ਇੱਥੇ ਪੈਲੀ ਏ, ਇੱਥੇ ਉਹ ਵੀ ਆ ਜਾਂਦੇ ਨੇ।
ਹਾਂ,
ਦੋ ਘਰ ਤਾਂ ਅਸੀਂ ਪੱਕੇ ਹੀ ਰਵੀ ਦਾ, ਮੁੰਡੇ ਆ ਜਾਂਦੇ, ਪੋਤਰੀਆਂ ਪੋਤਰੇ ਵੀ ਆ ਜਾਂਦੇ ਨੇ ਸਾਰੇ ਵੀ ਕਿਸ਼ਤੀਆਂ ਤੇ ਔਖਾ ਹੀ ਏ।
ਬੜਾ ਔਖਾ ਹੋ ਗਿਆ।
ਇਹ ਅਗਲਾ ਘਰ ਛੱਡ ਕੇ ਚਲੇ ਗਏ ਦਰਿਆ ਦਾ ਕਰਕੇ।
ਹਾਂ, ਇਹ ਗਏ ਚਲੇ ਤੇ ਦੂਜਾ ਹੋਰ ਉਹ ਇਹ ਆ ਇੱਥੇ ਦੋ ਮਕਾਨ ਇਹ ਵੀ ਡਿੱਗ ਪਿਆ, ਤੂੜੀਆ ਮਗਰੂ ਹਾਰਾ ਪਾਣੀ ਇੱਥੇ ਐਡਾ ਡਰਿਆ, ਇੱਥੇ ਪਾਣੀ ਆ ਗਿਆ।
ਤੇ ਆ ਵੀ ਤੁਹਾਡਾ ਡਿੱਗ ਡੁੱਗ ਪਿਆ ਜੀ ਸਾਰਾ ਕੁਝ। ਤੇ ਪਹਿਲਾਂ ਦਰਿਆ ਕਿੰਨੀ ਦੂਰ ਸੀ ਇੱਥੋਂ ਤੁਹਾਡੇ ਘਰ ਤੋਂ?
ਪਹਿਲਾਂ ਤਾਂ ਵਾਹਵਾ ਹੀ ਦੂਰ ਹੈਗਾ ਸੀ, ਵੀ ਨਾਮ ਲੱਗੇ ਕਿਹੜਾ ਇੰਨਾ ਟਾਈਮ ਲਾਉਂਦਾ ਏ, ਇਹ ਤਾਂ ਝੱਟ ਚ ਭੱਜਾ ਆਇਆ, ਸਾਨੂੰ ਸੰਭਲ ਨਹੀਂ ਦਿੱਤਾ ਸੀ। ਹੂੰ ਆ ਵੇਖਾ ਜੀ ਕੋਈ ਨਲਕਾ ਆ ਵੇ।
ਬੜਾ ਔਖਾ ਹੋ ਗਿਆ ਨਾ, ਤਾਂ ਰੁੜ ਗਿਆ।
ਨਹੀਂ, ਉਹ ਨਾਲ ਜੀ ਖੜੀ ਏ, ਹੁਣ ਪਾਣੀ ਹਟਾ ਹੋਇਆ ਨਾ ਤੇ ਆ ਖੜੀ ਨਾਲ ਜੀ ਆ ਇੱਥੇ ਹੀ।
ਹੂੰ। ਅੱਛਾ, ਇੱਥੇ ਨਲਕਾ ਸੀਗਾ।
ਹਾਂ, ਇੱਥੇ ਹੀ। ਤੇ ਆ ਆਪਣਾ ਖੇਤ ਹੈਗਾ ਆਇਆ ਝੋਨਾ ਸੀ ਆ ਉਹ ਗਏ ਵਿੱਚ ਕਿੰਨਾ ਖੇਤ ਇੱਧਰ ਵੀ।
ਹੂੰ, ਖੇਤ ਵਿੱਚ ਸੀ, ਚਲੇ ਗਿਆ ਹੁਣ।
ਇੱਥੇ ਆ ਬੂਟੇ ਸੀ ਅੰਬਾਂ ਦੇ, ਅਸੀਂ ਤਾਂ ਬਾਗ ਹੀ ਸਾਡਾ ਹੈਗਾ ਸੀ, ਐਡੇ ਐਡੇ ਮੋਟੇ ਅੰਬ, ਉਹ ਵੀ ਬੂਟਾ ਗਿਆ, ਆ ਵੀ ਬੂਟਾ ਚੱਲਾ ਸੀ, ਇਹ ਵੀ ਅੰਬ ਤੇ ਵਾਢੂ ਲਿਆ।
ਹੂੰ। ਉਹ ਵੀ ਅੰਬ ਦਾ ਬੂਟਾ ਵੱਡਾ, ਉਹ ਵੀ ਗਿਆ।
ਤੇ ਇੱਥੇ ਇੱਕ ਹੋਰ ਬੂਟਾ ਸੀ ਮੁੜ ਆਹ ਬੂਟਾ ਸੀ, ਇਹ ਵੀ ਚੱਲਾ ਸੀ।
ਹੂੰ ਹੂੰ।
ਤੇ ਨਾਖਾਂ ਤੇ ਬ- ਬੜਾ ਕੁਛ ਲਾਇਆ ਹੋਇਆ ਸੀ, ਸਾਰਾ ਹੀ ਰਵੀ ਦਾ ਸੀ ਇੱਥੇ।
ਠੀਕ ਠੀਕ ਆ ਆਂਟੀ, ਧੰਨਵਾਦ ਤੁਹਾਡਾ।
ਹਾਂ ਹਾਂ, ਹੁਣ ਬੈਠ ਮੈਂ।
ਠੀਕ। ਘਰ ਹੈਗਾ ਤੇ ਸਾਰੀ ਜ਼ਮੀਨ ਜਮੂਨ ਤਾਂ ਇੱਧਰ ਚਲੇ ਗਈ ਦਰਿਆ 'ਚ।
ਹਾਂ,
ਬੜਾ ਔਖਾ, ਐਵੇਂ ਸਬਜ਼ੀਆਂ ਕਹਿੰਦੇ ਲਾਈਆਂ ਸੀ, ਬੂਟੇ ਲਾਏ ਸੀਗੇ, ਰੁੜ ਗਏ। ਇਹ ਘਰ ਰਹਿ ਗਏ ਸੀ ਆਪਣੇ ਜਾਨ ਦੇ। ਆਂਟੀ ਕੇ ਘਰੋਂ ਆਪਾਂ ਆ ਗਏ ਵਾਪਸ, ਇਹ ਘਰੇ ਚੱਲਦੇ ਆ। ਦੇਖੋ ਕੀ ਹਾਲ ਬਣ ਗਿਆ। ਇਹਨਾਂ ਦੀਆਂ ਵੀ ਪੇਟੀਆਂ ਪੁੱਟੀਆਂ ਦੇਖੋ ਬਾਹਰ ਰੱਖੀਆਂ ਵਿਚਾਰਿਆਂ ਨੇ। ਨਲਕਾ ਇਹਨਾਂ ਦਾ ਤਾਂ ਚੱਲਦਾ ਹੋਊਗਾ। ਹੂੰ, ਇਹਨਾਂ ਦਾ ਇਹਨਾਂ ਦਾ ਨਲਕਾ ਤਾਂ ਚੱਲਦਾ। ਹਾਂ, ਚੱਲਦਾ, ਪਾਣੀ ਹੈਗਾ। ਦੇਖੋ, ਇਹ ਵੀ ਬਾਈ ਡਿੱਗ ਗਿਆ।
ਹਾਂਜੀ, ਡਿੱਗ ਗਿਆ ਹੁਣ ਬਸ।
ਇਹ ਨਾਲ ਸੀ ਹਨਾ ਕਮਰਾ ਇੱਥੇ ਉਦੋਂ ਪੂਰਾ ਸੀਗਾ।
ਹਾਂਜੀ ਹਾਂਜੀ। ਹਾਂ
ਹਾਂ, ਆਂਟੀ ਦਾ ਘਰ ਹੈਗਾ। ਆਂਟੀ ਹੁਣ ਇੱਧਰ ਰਹਿੰਦੇ ਕੋਈ ਕਿ ਨਹੀਂ?
ਇਹ ਰਹਿੰਦੇ ਆ ਪਾਲੇ ਕੇ।
ਅੱਛਾ, ਰਹਿੰਦੇ ਆ।
ਇਹ ਹੋਰ ਘਰ ਰਹਿੰਦਾ ਵਿਚਾਰੇ, ਉਹ ਜਿਹਨਾਂ ਦੀ ਪੈਲੀ ਹੈ ਨਾ, ਉਹ ਤਾਂ ਪਾਰ ਰਹਿੰਦੇ ਆ।
ਹੂੰ ਹੂੰ ਹੂੰ।
ਇਹ ਵਿਚਾਰੇ ਦੀ ਥਾਂ ਵਿੱਚ ਡਿੱਗ ਪਈ ਤੇ ਤਾਂ ਕਰਕੇ ਹਾਂ ਇੱਥੇ ਰਹਿੰਦੇ ਨੇ ਵਿਚਾਰੇ।
ਅੱਛਾ, ਤਾਂ ਕਰਕੇ ਇੱਥੇ ਰਹਿੰਦੇ।
ਉੱਥੇ ਪੈਲੀ ਇਹਨਾਂ ਦੀ ਪੈਲੀ ਗਈ ਤੇ ਥਾਂ ਲੋੜ ਗਈ ਪੈ
ਪੈਲੀ ਇਹਨਾਂ ਦੀ ਤਾਂ ਰੁੜ ਗਈ ਸੀ ਹਨਾ, ਤੇਈ ਚ ਰੁੜੀ ਸੀ ਉਹਨਾਂ ਦੀ ਪੈਲੀ।
ਪੈਲੀ ਵੀ ਲੋੜ ਗਈ ਤੇ
ਠੀਕ ਆ।
ਹਾਂ, ਠੀਕ।
ਇਹ ਮਗਰ ਪਈ ਇੱਥੇ ਲੋੜ ਪਏ ਸੀ, ਉਹਨਾਂ ਵੀ ਵਿਚਾਰੇ ਇੱਥੇ ਬੈਠੇ ਆ।
ਉਹ ਬਾਈ ਪੇਟੀ ਬਾਹਰ ਰੱਖੀ।
ਹਾਂਜੀ, ਇਹ ਉਹ ਉੱਥੇ ਰੱਖੀ ਆ ਤੇ ਉੱਤੇ ਕੋਠੇ ਤੇ ਪਈ ਰਹੀ ਆ। ਉਹ ਹਾੜੀ ਖਰਾਬ ਲਾਤੀ ਹੁਣ ਲਾ ਕੇ ਤੇ ਹੁਣ ਤੂੰ ਸਫਾਈ ਕਰ ਕੇ ਤੇ ਮਾੜੇ ਹਮਾਨ ਤੇ ਰੱਖੀ ਮਾੜਾ ਮੋਟਾ ਅੰਦਰ ਸਮਾਨ ਉਹਦੇ ਖੁੱਲਾ ਹਾਰਾ ਪਿਆ ਲੈ।
ਹੂੰ। ਪਸ਼ੂ ਵੀ ਲੈ ਕੇ ਗਏ ਸੀ ਫਿਰ?
ਪਰਸੋਂ ਤਾਂ ਜੀ ਲਿਆਂਦੇ ਹੀ ਨਹੀਂ।
ਅਜੇ ਵੀ ਨਹੀਂ ਲਿਆਂਦੇ, ਉੱਥੇ ਹੀ ਆ।
ਨਹੀਂ ਲਿਆਂਦੇ ਲੈ। ਹਾਂਜੀ, ਉੱਥੇ ਹੀ ਹੈ, ਕੋਈ ਚਾਰਾ ਨਹੀਂ ਹੈ, ਕੁਛ ਨਹੀਂ ਹੈ।
ਆ ਬਸ ਆ ਦੋ ਲਿਆਂਦੇ ਹਨਾ।
ਆਇਆ ਦੋ ਗਊਆਂ ਇਹ ਸੋਹਣੇ ਆਈ ਤੇ ਛੱਡ ਦਿੱਤੀ ਹੈ, ਨਹੀਂ ਤਾਂ ਬਾਕੀ ਦੇ
ਠੀਕ ਆ। ਉੱਥੇ ਫਿਰ ਪੱਠੇ ਪੁੱਠੇ ਕੌਣ ਪਾਉਂਦਾ?
ਉੱਥੇ ਪੱਠੇ ਫਿਰ ਜਵਾਕ ਹੈਗੇ ਆ।
ਹੂੰ।
ਉਹ ਫਿਰ ਮੇਰੇ ਨੂੰਹ ਮੇਰਾ ਮੁੰਡਾ ਉੱਥੇ ਰਹਿੰਦੇ ਆ ਤੇ ਉਹ ਫਿਰ ਮਾਲ ਦੇ ਕਰਨਾ ਹੈ।
ਬੜਾ ਔਖਾ ਹੋ ਗਿਆ ਹਨਾ ਬਾਈ।
ਬ- ਬਹੁਤ ਔਖਾ ਹੈ ਲੈ।
ਇੱਥੇ ਪਾਣੀ ਸੀਗਾ ਸਾਰੇ।
ਆਹ ਤਾਂ ਪਾਣੀ ਆ ਉਹ ਕੋਠੇ ਜਿਹੀ ਦਿਖਦੇ ਪਿਆ, ਕੋਠੇ ਤੇ ਹਰ ਵੇਲੇ ਲੈ।
ਹੂੰ। ਆ ਸਾਰੇ ਆ ਦੇਖੋ ਕਿੱਥੋਂ ਤੱਕ ਪਾਣੀ ਸੀਗਾ।
ਹਾਂਜੀ ਹਾਂਜੀ
ਆ ਦਰਵਾਜ਼ੇ ਅਜੇ ਵੀ ਲਿਬੜੇ ਹਨਾ ਮਿੱਟੀ ਨਾਲ।
ਬੜਾ ਬੁਰਾ ਹਾਲ ਹੋ ਗਿਆ ਤੁਹਾਡੇ ਸਾਰੇ ਪਿੰਡ ਦਾ, ਹਨਾ ਜੀ?
ਅਜੇ ਤਾਂ ਜੀ ਅਜੇ ਤਾਂ ਹਰ ਜੀ ਨੀ ਰਲਦੇ ਪਿਆ ਦੂਜੇ ਨਾਲ ਜਦੋਂ ਦਾ ਪਾਣੀ ਆਇਆ ਤੇ।
ਹਾਂ, ਨਾ ਰਲਣਾ ਕਿੱਥੇ, ਕੋਈ ਕਿਤੇ ਬੈਠਾ ਹਨਾ, ਕੋਈ ਇਹ ਕਹਿੰਦੇ ਵੀ ਸਾਡੇ ਸਾਰੇ ਜੀ ਕੋਈ ਕਿਤੇ ਆ, ਕੋਈ ਕਿਤੇ ਆ।
ਬਸ ਬਸ। ਹਾਂ,
ਇਹ ਘਰ ਹੈਗਾ ਜੀ ਇੱਕ, ਉਹ ਭੈਣਾਂ,
ਇੱਕ ਘਰ 'ਚ ਪਰਿਵਾਰ ਸਾਰਾ ਰਹਿ ਗਿਆ।
ਹਾਂ, ਇਹ ਪਰਿਵਾਰ ਰਹਿੰਦਾ ਇਸ ਘਰ 'ਚ। ਉਹ ਘਰੋਂ ਤਾਂ ਆਪਾਂ ਆਏ ਅੱਗੇ ਦਰਿਆ ਤੇ, ਇੱਥੇ ਵੀ ਰਹਿੰਦੇ ਆ ਦਰਿਆ ਦੇ ਕੰਢੇ ਤੇ। ਤੁਹਾਨੂੰ ਇੱਥੋਂ ਦਿਖਾ ਦਿੰਨਾ ਅੱਗੇ, ਕੁੱਤਾ ਕੁੱਤਾ ਨਾ ਹੋਵੇ। ਸਤਿ ਸ਼੍ਰੀ ਅਕਾਲ। ਆਹ ਘਰ ਇਹਨਾਂ ਦਾ, ਇਹ ਘਰ 'ਚ ਰਹਿੰਦੇ ਆ ਕਾਲੂ ਵਾਲੇ। ਬਸ ਇੰਨੇ ਘਰ ਹੈਗੇ ਆ। ਮਤਲਬ ਆ ਸਾਰਾ ਪਿੰਡ ਜਿਹੜਾ ਆਪਾਂ ਦੇਖ ਲਿਆ, ਵੀਹ ਕੁ ਘਰ ਆ ਲਗਭਗ। ਇਹ ਉਹ ਪਿੰਡ ਆ ਜਿੱਥੇ ਹਰ ਸਾਲ ਕੋਈ ਨਾ ਕੋਈ ਘਰ ਘਟਦਾ, ਇੱਥੇ ਆਬਾਦੀ ਵੱਧਦੀ ਨਹੀਂ ਹੈਗੀ, ਕਿਉਂਕਿ ਕੋਈ ਕਿਤੇ ਉੱਠ ਜਾਂਦਾ, ਕੋਈ ਕਿਤੇ ਉੱਠ ਜਾਂਦਾ।
ਟਾਈਮ ਹੀ ਇੰਨਾ ਕਿੱਥੋਂ ਰਹੇਗਾ ਬਸ ਹੁਣ ਉੱਤੇ ਸਿਆਲ ਆ ਗਿਆ, ਮਾਲ ਡੰਗਰ ਵੀ ਪਾਣੀ ਹੈ, ਆਪ ਦਾ ਵੀ ਗੁਜ਼ਾਰਾ ਸਵਾਹ ਕਰਨਾ।
ਤੇ ਬੜੀ ਮਜਬੂਰੀ ਚ ਆ, ਨਾ ਕੋਈ ਰਸਤਾ, ਨਾ ਕੋਈ ਹਸਪਤਾਲ। ਇਹ ਪਿੰਡ ਵੱਖਰਾ ਪਿੰਡ ਆ ਇੱਕ ਪੰਜਾਬ ਦਾ। ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ, ਜੇ ਵੀਡੀਓ ਵਧੀਆ ਲੱਗੀ ਆ ਤਾਂ ਮੈਸੇਜ ਜ਼ਰੂਰ ਕਰਿਓ ਤੇ ਲਾਈਕ ਸਬਸਕ੍ਰਾਈਬ ਕਰ ਦਿਓ।
ਉਹ ਜੀ ਸਾਡਾ ਪਿੰਡ ਕਾਲੂ ਵਾਲਾ ਨਿਹਾਲੇ ਦਾ ਦਰਿਆ ਨਹੀਂ ਵਧਿਆ, ਸਾਡਾ ਵਧਿਆ ਕਾਲੂ ਵਾਲੇ ਪਾਸ, ਆਇਓ ਨਿਆ- ਆਪਣੇ ਟੈਂਡੀ ਵਾਲੇ ਪਾਸੋਂ, ਟੈਂਡੀ ਵਾਲਾ ਪਾਣੀ ਵਧਿਆ ਇੱਧਰ।
ਟੈਂਡੀ ਵਾਲੇ ਪਾਸਿਓਂ ਕਿੰਨਾ ਕੁ ਟਾਈਮ ਸੀਗਾ?
ਉਦੋਂ ਹੈਗਾ ਸੀ ਸ਼ਾਮ ਨੂੰ ਪੰਜ, ਸਾਢੇ ਪੰਜ, ਛੇ ਦਾ ਟਾਈਮ ਹੈਗਾ ਸੀ।
ਹੂੰ
ਫਿਰ ਆ ਪਾਣੀ ਵਾਹ ਵੱਧਦਾ, ਫਿਰ ਅਸੀਂ ਆਪੋ ਹਮਾਨ ਨੂੰ ਪੈ ਗਏ।
ਹੂੰ
ਕੋਈ ਹਮਾਨ ਵਿਚਾਰੇ ਦਾਣੇ ਕੱਢੇ ਕਿ ਆਹ ਮਾੜਾ ਮਾੜਾ ਖਾਣ ਪੀਣ ਦਾ ਕੱਢਿਆ।
ਹੂੰ
ਉਹ ਉੱਤੇ ਥਾਂ ਮੇਰੇ ਨਾਨਕੇ ਦੇ ਉੱਤੇ ਅਸੀਂ ਲੈ ਗਏ ਹਾਂ, ਉੱਥੇ ਅਸੀਂ ਪੰਦਰਾਂ ਦਿਨ ਬੈਠੇ ਰਹੇ, ਉੱਥੇ ਮਾਲ ਉੱਤੇ ਆਪ ਵੀ ਉੱਤੇ।
ਤੇ ਇੱਥੇ ਪਾਣੀ ਕਰਨ ਉਦੋਂ ਹੀ ਆ ਗਿਆ ਸੀ ਸ਼ਾਮੀ,
ਨਾ ਪਾਣੀ ਆ ਹੈ ਜੇ ਵੀ ਰਾਤ ਤੋਂ ਰਾਤ ਪਾਣੀ ਵੱਧ ਗਿਆ ਲੈ।
ਰਾਤੋਂ ਰਾਤ ਫੁੱਲ ਹੋ ਗਿਆ।
ਹਾਂਜੀ, ਤੇ ਰਾਤ ਨੂੰ ਫਿਰ ਅਸੀਂ ਉੱਥੇ ਫਿਰ ਸ਼ਿਫਟ ਹੋ ਗਏ। ਆਪੋ ਦੇ ਬੱਚੇ ਜਿਹੜੇ ਸੀ, ਉਹ ਪਹਿਲਾਂ ਬੀ ਐਸ ਐਫ ਨੇ ਐਲਾਨ ਕਰਤਾ ਵੀ ਆਪਦੇ ਬੱਚੇ ਬਾਹਰ ਕੱਢ ਲਓ, ਪਾਣੀ ਦਾ ਕੀ ਪਤਾ ਕਦੋਂ ਵੀ ਵੱਧ ਸਕਦਾ ਹੈ।
ਹੂੰ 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 ਹੂੰ
ਉਹ ਬੱਚੇ ਪਰ ਅਸੀਂ ਆਪੋ ਚੱਕ ਥਰੂ ਤੇ ਕੋਈ ਬੇੜੀ ਤੇ ਲੱਦਿਆ, ਕੋਈ ਬੋਟ ਆ ਗਿਆ, ਏਦਾਂ ਲੱਦ ਲੁ ਕੇ ਪਾਰ ਨਿਹਾਲੇ ਵੱਲ ਕਰ ਤੇ ਨਿਹਾਲੇ ਫਿਰ ਰਾਤੀ ਰਾਤ ਰਾਤ ਜਵਾਕ ਆਪੋ ਦੇ ਕੋਈ ਕਿਹਦੇ ਅੱਪੜ ਗਿਆ, ਕਿਹਦੇ ਅੱਪੜ ਗਿਆ, ਉੱਥੇ ਜਾਂ ਫਿਰ ਰਾਤ ਗੁਜ਼ਾਰੀ।
ਠੀਕ ਹੈ ਜੀ।
ਦੂਸਰੇ ਦਿਨ ਜਾਂ ਇਕੱਠੇ ਸਾਰੇ ਪਰਿਵਾਰ ਕੋ ਹੋਇਆ, ਕੋਈ ਖਿੱਲਰ ਗਿਆ।
ਹੂੰ
ਅਸੀਂ ਤਾਂ ਮਹੀਨੇ ਤੋਂ ਨਿਕਲੇ ਹੀ ਨਹੀਂ, ਨਾ ਸਾਡਾ ਕਿ ਜਾਣ ਹੋਇਆ।
ਬੜਾ ਔਖਾ।
ਹਾਂਜੀ, ਹਾਂ, ਤਾਂ ਪਤਾ ਨਹੀਂ ਸਾਡਾ ਪਰਿਵਾਰ ਕਿੱਥੇ ਬੈਠਾ ਕਿੱਥੇ।
ਤੇ ਇੱਥੇ ਲਾਈਟ ਲੂਟ ਬੰਦ ਹੋ ਗਈ ਸੀ,
ਲਾਈਟ ਤਾਂ ਸਭ ਹੀ ਬੰਦ ਹੋ ਗਈ, ਹੁਣ ਅੱਜ ਹਫ਼ਤਾ ਹੋਇਆ ਚੱਲੀ ਨੂੰ, ਹੁਣ ਚੱਲੀ ਬਸ।
ਹੁਣ ਚੱਲੀ।
ਲੈ ਉਹ ਵੀ ਹਸਰੇ ਪਹਿਲੀ ਵਾਰ ਸ਼ੁਕਰ ਹੈ, ਜਿੰਨੇ ਵਿਚਾਰੇ ਨੇ ਬੀ ਐਸ ਐਫ ਨੇ ਕੋਈ ਬਾਬਿਆਂ ਨੇ ਜ਼ੋਰ ਮਾਰਿਆ, ਖਡੂਰ ਸਾਹਿਬ ਵਾਲਿਆਂ ਨੇ, ਉਹਨਾਂ ਆਖ ਕਾ ਕੇ ਜਈ ਨੂੰ ਵੈਕਸੀਨ ਤੇ ਪੇਸ਼ ਹੋ ਕੇ ਤਾਂ ਬੱਤੀ ਉਹਨਾਂ ਭੇਜੀ ਮਹਿਲ।
ਹੂੰ ਇਹ ਬਾਈ ਦੱਸਦੇ, ਕਹਿੰਦੇ ਸਾਡੇ ਜਿਹੜੇ ਕਮਰੇ ਜਾਂ ਜਿਹੜੀਆਂ ਡਿੱਗੀਆਂ, ਮਤਲਬ ਕੰਧਾਂ ਕੁੰਧਾਂ ਡਿੱਗੀਆਂ, ਚਾਹ ਬਣਾਈ ਸੀ ਬਾਈ ਨੇ, ਚਾਹ ਪੀ ਰਹੇ ਆ। ਤੇ ਇਹ ਕਹਿੰਦੇ ਵੀ ਜੇ ਮੰਨ ਲਓ ਇਹ ਹੁਣ ਕੰਧਾਂ ਜਿਹੜੀਆਂ ਡਿੱਗੀਆਂ ਜਾਂ ਕਮਰੇ ਡਿੱਗੇ, ਇਹ ਪਾਉਣੇ ਆ, ਚਲੋ ਮਿਸਤਰੀ ਦੀ ਦਿਹਾੜੀ ਤਾਂ ਜਹਾ ਇੱਕ ਹਜ਼ਾਰ ਰੁਪਈਆ ਹੋਊਗੀ ਹਨਾ, ਆਪਾਂ ਸਾਰਿਆਂ ਨੂੰ ਪਤਾ ਹਨਾ ਬਾਈ, ਹਜ਼ਾਰ ਹੋਊਗੀ।
ਹਾਂਜੀ ਯਾਰ, ਹਾਂਜੀ ਯਾਰ, ਹਾਂ ਯਾਰ ਤੇ ਹੈਗੀ ਹੈ।
ਪਰ ਬਾਕੀ ਬਾਈ ਵੱਡੀ ਗੱਲ, ਤੁਸੀਂ ਸੀਮਟ ਰੇਤਾ ਕਿਵੇਂ ਲਿਆਉਂਗੇ?
ਰੇਤਾ ਤਾਂ ਹੈਗਾ ਤੇ ਸੀਮਿੰਟ ਹੁਣ ਬੜਾ ਦਿੱਕਤ ਹੈ।
ਸੀਮਟ ਬਜਰੀ ਉਹ ਹੁਣ ਦਰਿਆ 'ਚ ਤਾਂ ਬੰਦਾ ਆਪ ਹੀ ਲੰਘਦਾ।
ਹਾਂਜੀ, ਬੜ ਨਾ ਨਾ, ਆਪ ਹੀ ਬੜਾ ਔਖਾ ਹੈ।
ਤੇ ਬਜਰੀ ਹੁਣ ਬਜਰੀ ਵੀ ਨਹੀਂ ਆਉਣੀ ਤੇ ਸੀਮੈਂਟ ਵੀ ਨਹੀਂ ਆਉਣਾ। ਹਾਂ, ਤੇ ਹੁਣ ਗਾਰੇ ਨਾਲ ਹੀ ਛੱਤਾ ਮਾੜਾ ਮਾੜਾ ਬਰਮਤੀ ਕਰਨੀ ਪੜੇਗੀ ਭਾਵੇਂ।
ਸਹੀ ਗੱਲ, ਇਹ ਤਾਂ ਸ- ਸਹੀ ਗੱਲ, ਗਾਰੇ ਨਾਲ ਹੀ ਕੋਈ ਸੀਮੈਂਟ ਨਹੀਂ ਆਉਣਾ ਹਨਾ।
ਹਾਂਜੀ, ਨਹੀਂ ਸੀਮੈਂਟ ਆਉਣਾ ਪਰ ਸਿਆਲ ਮੈਂ ਨਾ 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 ਨਾ, ਬੰਦਾ ਵੀ ਬਹੁਤ ਨੁਕਸਾਨ ਹੈ ਗੱਲ।
ਬੰਦਾ ਨਹੀਂ ਲੰਘਦਾ ਯਾਰ ਉਰੇ, ਉਹ ਉਰੇ ਬੰਦਾ ਨਹੀਂ ਆ ਸਕਦਾ ਹਨਾ, ਬੜਾ ਔਖਾ ਹੋ ਗਿਆ। ਇਹ ਕਹਿੰਦੇ ਵੀ ਸਹੀ ਗੱਲ, ਇੱਥੇ ਤਾਂ ਔਖਾ ਹੀ ਆ, ਇੱਥੇ ਤਾਂ ਬੰਦਾ ਸਹੀ ਕਿੰਨਾ ਵੀ ਟਾਈਮ ਹਨਾ ਸੁੱਖ ਮੰਗਾਂਗੇ ਆਪਾਂ
ਫੇਰ ਸੱਚੀ ਗੱਲ
ਬਿਲਕੁਲ ਜੀ ਬਿਲਕੁਲ।
ਵੀ ਕਦੇ ਲੜਾਈ ਲੱਗ ਜਾਂਦੀ
ਆ ਲੱਗ
ਲੜਾਈ
ਹਨਾ ਬਾਈ।
ਜਾਂਦੀ ਏ।
ਤਾਂ ਸਾਨੂੰ ਖਤਰਾ ਚੱਤੇ ਵੀ ਰਹਿੰਦਾ ਹੈ।
ਹੋਰ ਅੱਠੇ ਪੈਰ ਸਾਡੀ ਜਾਨ ਸੂਣੀ
ਹਾਂ, ਜੇ ਮੰਨ
ਫਿਰ ਇਹ ਗੱਲ
ਖੜੀ ਏ।
ਲਓ ਆਂਟੀ ਲੜਾਈ ਨਹੀਂ ਲੱਗਦੀ ਤਾਂ ਫਿਰ ਆ ਪਾਣੀ ਦਾ,
ਹੂੰ। ਆ ਪਾਣੀ ਤਾਂ ਸਾਨੂੰ ਪੈ ਜਾਂਦਾ ਹੈ।
ਪਾਣੀ ਦਾ ਥੋੜਾ ਪੈ ਜਾਂਦਾ।
ਹਾਂ,
ਆਸਾ ਦਾ ਇੱਕ ਸਾਲ ਹੀ ਮਾੜਾ ਜਿਹਾ ਲੰਘਿਆ ਹੈ ਤੇ ਐਤਕੀ ਹੁਣ ਫਿਰ ਪਾਣੀ ਆਇਆ ਤੇ ਬਸ ਬਰਬਾਦ ਕਰ ਗਿਆ।
ਮੇਰੇ ਹਿਸਾਬ ਨਾਲ ਕੋਈ ਨਾ ਕੋਈ ਖੜਕਾ ਵੜਕਾ ਆ ਹੀ ਰਹਿੰਦਾ ਵਾ। ਹੁਣ ਸਿਆਲ ਮੈਂ ਫਿਰ ਆ ਅੱਗੇ ਪਿਛਲੇ ਦੋ ਮਹੀਨਿਆਂ ਜਦੋਂ ਬਹੁਤਾ ਖਤਰਾ ਹੋ ਗਿਆ ਵੀ ਜੰਗ ਲੱਗੂ ਜੰਗ ਲੱਗੂ, ਕੋਈ ਵਿਚਾਰਾ ਇੱਥੋਂ ਨਿਕਲਿਆ ਅੱਗੇ ਨਿਕਲ ਗਿਆ, ਕੋਈ ਹਵਾਨ ਤੇ ਪੈ ਗਿਆ ਤੇ ਅਸੀਂ ਇੱਥੇ ਉਹਦੇ
ਹਾਂ, ਜੰਗ ਲੱਗੂ ਏ ਤੇ ਹੋਰ ਵਿਚਾਰੇ ਕਿਤੇ ਕਿਤੇ
ਉਦੋਂ ਵੀ ਫਿਰ ਛੱਡ ਗਏ ਹੋਣੇ ਤੁਸੀਂ।
ਹੋਰ ਅਸੀਂ ਛੱਡ ਕੇ ਗਏ।
ਹੋਰ ਉਹਦਾ ਵੀ ਅਸੀਂ ਗਏ ਚਲੇ ਜੇ ਕਾਮਰਾ ਗਏ ਚਲੇ ਸੀ ਕਿ ਹੋਰ ਉਹਦਾ ਵੀ ਬੜਾ ਖਤਰਾ ਆਉਂਦੇ ਨੇ ਵੀ ਹੁਣ ਬਾਹਰ ਫਿਰ ਜੰਗ ਲੱਗੂ ਏ ਤੇ ਵਿਚਾਰੇ ਸਮਾਨ ਸਮੂਨ ਇੱਥੇ ਸੱਟ ਗਏ ਨੇ ਕੋਈ ਵੀ ਚੱਲ ਇੱਥੇ ਥੋੜੀ ਜਿਹੀ ਦੂਰ ਤਾਂ ਹੈਗਾ ਹੈ।
ਠੀਕ ਹੈ ਜੀ। ਵਾਰੀ ਵੀਹ ਹਜ਼ਾਰ ਮੰਗਦੇ ਜੀ।
ਹਾਂਜੀ, ਵੀਹ ਹਜ਼ਾਰ ਪਟਵਾਰੀ ਪਿਛਲੇ ਜਨ ਤੇਈ ਚ ਆਇਆ ਪਟਵਾਰੀ ਨੇ ਪੰਜਾਹ ਪੰਜਾਹ ਹਜ਼ਾਰ ਬੰਦੇ ਕੋਲ ਲਿਆ ਹੈ।
ਅੱਛਾ ਜੀ।
ਹਾਂਜੀ, ਤੇ ਉਹ ਹੀ ਪਟਵਾਰੀ ਉਹਨੇ ਰਾਤ ਮੂੰਹ ਲੱਗੀ ਹੋਣਾ ਤੇ ਮੈਂ ਪਹਿਲਾਂ ਵੀਹ ਆਖਾਂ ਸੀ, ਹੁਣ ਤੀਹ ਤੀਹ ਆਂਦਾ ਪਹਿਲਾਂ ਆ।
ਕਹਿੰਦਾ ਮਤਲਬ ਗਰਦੌਰੀਆਂ ਕਰਨ ਦਾ
ਹਾਂਜੀ, ਗਰਦੌਰੀ ਦੇ ਕੋਠੇ ਮਕਾਨ ਲਿਖਣ ਦਾ ਵੀਹ ਵੀਹ ਹਜ਼ਾਰ ਰੁਪਏ ਲਵਾਂਗੇ ਤਾਂ ਤੂੰ ਪਾਸ ਕਰੂ ਗੱਲ।
ਵੀਹ ਵੀਹ ਹਜ਼ਾਰ ਲਊਂਗਾ, ਦੱਸੋ ਪਾਸ ਕਰੂਗਾ ਫਿਰ।
ਹਾਂ, ਨਹੀਂ ਤਾਂ ਮੈਂ ਨਹੀਂ ਕਰਨੇ ਲੈ ਰਹਿਣ ਦੇ,
ਲਓ, ਉਹਨੂੰ ਕਹਿ ਰਹਿਣ ਦੇ, ਅਸੀਂ ਸਾਨੂੰ ਸਾਡੇ ਕੋਲ ਵੀਹ ਤੀਹ ਹਜ਼ਾਰ ਹੈ ਨਹੀਂ, ਤੂੰ ਲਿਖ ਹੀ ਨਾ ਕਮਰੇ।
ਹੈ ਹੀ ਨਹੀਂ ਸਾਡੇ ਕੁਛ ਵੀ। ਬਸ ਲਿਖਵਾ ਹੀ ਨਹੀਂ, ਹੁਣ ਮੁੜ ਗਿਆ ਪਿੱਛੇ ਲੈਣ।
ਦੱਸੋ ਇਹੋ ਜਿਹੇ ਹਾਲਾਤ ਆ।
ਹਾਂਜੀ
ਪਹਿਲਾਂ ਹੀ ਵਿਚਾਰੇ ਇਹ ਕਹਿੰਦੇ, ਬਾਈ ਕਹਿੰਦੇ ਵੀ ਅਸੀਂ ਮਾਰਚ ਤੱਕ ਰਹਿਣਾ, ਫਿਰ ਇਹ ਘਰ ਵੀ ਛੱਡ ਕੇ ਅਸੀਂ ਚਲੇ ਜਾਣਾ ਹਨਾ,
ਹਾਂਜੀ, ਅਸੀਂ ਮਾਰਚ ਤੱਕ ਗਏ ਆ, ਉਦੋਂ ਬਾਅਦ ਅਸੀਂ ਚਲਿਆ ਜਾਣਾ, ਭਾਵੇਂ ਹੁਣ ਸੜਕ ਤੇ ਬਹਿਣਾ ਪਵੇ।
ਕਿਉਂਕਿ ਆਹ ਛੋਟੇ ਛੋਟੇ ਬੱਚਿਆਂ ਦਾ ਭਵਿੱਖ ਜਿਹੜਾ ਉਹ ਨਹੀਂ ਬਣੂਗਾ ਜੇ ਆਪਾਂ ਇੱਥੇ ਹੀ ਰਹੇ ਤਾਂ ਹਨਾ ਬਾਈ।
ਹਾਂਜੀ ਹਾਂਜੀ, ਹਾਂ ਹਾਂ, ਨਾ ਕੋਈ ਸਾਡਾ ਤੇ ਚੰਗਾ ਜੀ।
ਚਲੋ ਧੰਨਵਾਦ ਬਾਈ। ਕੀ ਨਾਂ ਕੀ ਸੀਗਾ?
ਮੇਰਾ ਨਾਂ ਦਰਸ਼ਨ ਸਿੰਘ ਹੈ।
ਦਰਸ਼ਨ ਸਿੰਘ। ਇਹ ਬਾਈ ਦਾ ਘਰ। ਠੀਕ ਆ ਆਂਟੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਇਹ ਸੀਗਾ ਇਹਨਾਂ ਦਾ ਘਰ। ਟਾਈਮ ਬੜਾ ਹੋ ਗਿਆ ਆਪਾਂ ਨੂੰ, ਉਹਨਾਂ ਨੇ ਚਾਹ ਬਣਾ ਲਈ ਵਿਚਾਰਿਆਂ ਨੇ, ਕਹਿੰਦੇ ਚਾਹ ਪਿਆਉਣੀ, ਤੁਸੀਂ ਸੁਬਾਹ ਦੇ ਆਏ ਹੋ। ਤਾਂ ਹੁਣ ਇਹ ਇਹ ਗੱਲ ਹੋ ਗਈ ਕਿ ਟਾਈਮ ਹੋ ਗਿਆ ਪੰਜ ਦਾ, ਆਥਣ ਦੇ ਪੰਜ ਹੋ ਗਏ। ਹੁਣ ਆਪਾਂ ਵਾਪਸ ਚੱਲਦੇ ਆਂ ਹੌਲੀ ਹੌਲੀ, ਤੇ ਅੱਗੇ ਬੇੜੀ ਦਾ ਪ੍ਰਬੰਧ ਵੀ ਦੇਖਣਾ ਹੈਗਾ, ਕੋਈ ਲੰਘ ਰਿਹਾ ਤਾਂ ਉਹਦੀਆਂ ਮਿੰਨਤਾਂ ਕਰਾਂਗੇ, ਭਾਈ ਸਾਨੂੰ ਵੀ ਲੰਘਾ ਦੇ। ਤੇ ਜਲਦੀ ਜਲਦੀ ਪਹੁੰਚਦੇ ਆ, ਦੋ ਕਿਲੋਮੀਟਰ ਦੀ ਵਾਟ ਆ, ਦੋ ਕਿਲੋਮੀਟਰ ਵਾਟ ਕੱਢ ਕੇ ਤੇ ਆਪਾਂ ਕੰਢੇ ਤੇ ਪਹੁੰਚਣਾ ਸਤਲੁਜ ਦੇ। ਆ ਜਾਓ ਇੱਧਰ ਨਾਲ ਨਾਲ ਦਰਿਆ, ਪਰ ਇੱਥੇ ਬੇੜੀ ਨਹੀਂ ਹੈਗੀ, ਇੱਥੋਂ ਨੇੜਾ ਤੇ ਅੱਗੋਂ ਦੂਰ ਆ।
ਇਹ ਹੋਰ ਕਿਸੇ ਦਾ, ਸਾਡਾ ਤਾਂ ਡਿੱਗ ਪਿਆ ਬਾਈ ਸਾਰਾ ਹੀ।
ਕਿੱਥੇ ਸੀਗਾ?
ਉਹ ਦਰਾਂ ਤੇ ਕੰਢੇ ਸੀ ਤੇ ਸਾਰੇ, ਹਾਂ, ਸਾਰਾ ਹੀ ਡਿੱਗ ਪਿਆ ਨਾ ਹੀ ਪੈਲੀ ਬਚੀ।
ਅੱਛਾ, ਉਹ ਉੱਥੇ ਸੀਗਾ। ਤੁਸੀਂ ਫਿਰ
ਹੁਣ ਕਿਸੇ ਦੇ ਘਰੇ ਬੈਠੇ ਹਾਂ ਅਸੀਂ।
ਇਹਨਾਂ ਦੇ ਘਰੇ ਰਹਿੰਦੇ?
ਹਾਂ, ਉਹ ਹੀ ਘਰ ਹੈਗਾ ਸਾਡਾ, ਉਹ ਕਿਸੇ ਦਾ ਵੀ ਹੈ ਉਹ ਵੀ।
ਅੱਛਾ, ਆਹ ਘਰ ਵੀ ਠੀਕ ਆ, ਤੁਹਾਡਾ ਘਰ ਵਿੱਚ ਦਰਿਆ 'ਚ ਚਲੇ ਗਿਆ।
ਹਾਂ। ਹਾਂ, ਪਾਣੀ ਵਿੱਚ ਚਲਾ
ਠੀਕ ਹੈ ਜੀ, ਠੀਕ ਹੈ। ਤੇ ਬੱਚੇ ਪੜ੍ਹਦੇ ਹੁਣ?
ਹਾਂ, ਇੱਕ ਕੁੜੀ ਜਾਂਦੀ ਸਾਡੀ, ਇਹ ਮੁੰਡੇ ਤਾਂ ਦੋ ਦੂਜੇ ਪਾ- ਪਾਸ ਹੋ ਗਏ ਸੀ ਤੇ ਵੱਡਾ ਮੁੰਡਾ ਜਾਂਦਾ ਸੀ।
ਠੀਕ ਹੈ ਜੀ।
ਹਾਂ।
ਠੀਕ ਹੈ। ਇਹ ਵੀ ਅ, ਆਂਟੀ ਹੋਣੀ ਵੀ ਇਸੇ ਪਿੰਡ ਦੇ ਆ। ਇਹ ਕਹਿੰਦੇ ਵੀ ਸਾਡਾ ਘਰ ਇੱਥੇ ਸੀਗਾ ਤੇ ਉਹ ਦਰਿਆ ਦੇ ਵਿੱਚ ਚਲੇ ਗਿਆ। ਠੀਕ ਆ।
ਸਾਡਾ ਤਾਂ ਬੁਰਾ ਹਾਲ ਹੈ, ਕੋਈ ਹਾਲ ਨਹੀਂ ਹੈਗਾ।
ਜ਼ਮੀਨ ਕਿੰਨੀ ਆ ਜੀ ਤੁਹਾਡੀ?
ਜ਼ਮੀਨ ਸਾਡੀ ਪੰਜ ਕਿੱਲੇ ਸੀ, ਸਾਰੀ ਡਿੱਗ ਪਈ।
ਅੱਛਾ ਜੀ।
ਸਾਰੀ ਡਿੱਗ ਪਈ।
ਤੇ ਪਸ਼ੂ ਪਸ਼ੂ ਕਿੰਨੇ ਕਾ?
ਪਸ਼ੂ ਹੈਗੇ ਆ ਨਾ, ਉਹ ਗਾਈਆਂ ਤੇ ਦੋ, ਇੱਕ ਵੱਛੀ ਹੈਗੀ।
ਅੱਛਾ, ਇੱਥੇ ਆ, ਇੱਥੇ ਬੰਨ ਦੇ ਉੱਤੇ ਇੱਥੇ। ਠੀਕ ਹੈ ਜੀ, ਠੀਕ ਆ। ਤੇ ਹੁਣ ਫਿਰ ਪਸ਼ੂਆਂ ਨੂੰ ਪਾਉਣ ਨੂੰ ਕੀ ਪਾਉਂਦੇ, ਤੂੜੀ ਤਾੜੀ?
ਤੂੜੀ ਪਾਉਣੇ ਆ ਗੰਦੀ ਜਿਹੀ, ਕਾਲੀ ਜਿਹੀ।
ਠੀਕ ਹੈ ਜੀ।
ਹਾਂ, ਕੀ ਕਰੀਏ, ਬੁਰਾ ਹਾਲ ਹੈਗਾ।
ਤੇ ਤੁਹਾਡੇ ਘਰ ਦੇ ਕੀ ਕੰਮ ਕਰਦੇ? ਖੇਤੀ ਕਰਦੇ ਤੁਸੀਂ?
ਹਾਂ, ਖੇਤੀ ਕਰਦੇ ਆ ਅੱਗੇ ਸੀ।
ਕੀ ਨਾਂ ਕੀ ਹੈ ਬਾਈ ਦਾ?
ਇਹ ਮਕੀਤ ਬਾਈ।
ਠੀਕ ਹੈ ਜੀ। ਇਹ ਇਹਨਾਂ ਦਾ ਘਰ, ਇਹ ਇੱਥੇ ਹੀ ਰਹਿੰਦੇ ਹੋ ਨਾ ਤੁਸੀਂ?
ਹਾਂ।
ਠੀਕ ਹੈ ਜੀ, ਠੀਕ ਹੈ। ਓ ਬੇੜੀ ਦਾ ਕੰਡਾ। ਆਪਾਂ ਇੱਧਰ ਦੀ ਇੱਧਰ ਦੀ ਚੱਲਦੇ ਹਾਂ ਆਪਾਂ। ਇੱਥੋਂ ਨੇੜਾ ਹੈਗਾ ਦਰਿਆ, ਉਧਰ ਦੀ ਦੂਰ ਪਊਗਾ, ਬੜੀ ਦੂਰ। ਅੱਗੋਂ ਤੁਰ ਕੇ ਜਾ ਵੜਾਂਗੇ ਫਿਰ, ਜਿੱਥੋਂ ਤੱਕ ਬਾਈਕ ਲੱਗਿਆ ਮੇਰਾ।
ਇੱਥੇ ਵਿਆਹ ਆਏਗਾ ਸੀ ਉਹ ਪਾਰ ਬਾਰਡਰ ਤੂਫਾਨੇ ਵਾਲੇ।
ਅੱਛਾ।
ਉੱਥੇ ਅਸੀਂ ਗਏ ਆ ਤੇ ਹੁਣ ਆਗਾ ਆਪਣੀ ਇੱਥੇ ਰਿਸ਼ਤੇਦਾਰੀ ਹੈਗੀ ਆ, ਚੌਕੀ ਦੇ ਮੁੱਢੇ ਨਵੇਂ ਕਮਰੇ ਪਾਉਂਦੇ ਪਏ ਨੇ।
ਅੱਛਾ ਜੀ, ਉੱਥੇ ਜਾਣਾ।
ਹਾਂ, ਉਹਨਾਂ ਦੇ ਘਰੇ ਜਾਣਾ।
ਪਾਪਾ ਗਏ ਆ, ਅਸੀਂ ਥਾਂ ਪਾਉਂਦੇ ਪਏ ਆ ਉੱਥੇ।
ਠੀਕ ਹੈ।
ਸਾਡੀ ਥਾਂ ਥਾਂ
ਆ ਛੱਡ ਗਏ ਨੇ ਅੱਡੇ ਕੁ ਦੂਰ ਪਈ ਤੋਂ ਨਵੀਂ ਬਣਾਈ ਨੇ ਆਪਣੀ ਚੌਕੀ ਚ।
ਠੀਕ ਹੈ, ਇਹ ਸਾਰੇ ਤੁਸੀਂ ਫਿਰ ਸਾਰੇ ਪ੍ਰਾਹੁਣੇ ਆ ਫਿਰ ਤੁਸੀਂ, ਆਹ ਬੈਗ ਬੂਗ ਚੱਕੇ ਹਨਾ ਜੀ?
ਸਾਰੇ ਅਸੀਂ ਜਾਣਾ।
ਹਾਂ, ਸਾਰਾ ਟੱਬਰ ਹੀ।
ਅਸੀਂ ਬਾਰਡਰ ਤੋਂ ਆਏ ਆ।
ਅੱਛਾ ਜੀ।
ਰੇਤੇ ਵਾਲੀ ਪੈਣੀ ਤੂੰ ਗੁਲਾਬੇ ਤੋਂ।
ਅੱਛਾ, ਗੁਲਾਬੇ ਤੋਂ। ਫਿਰ ਅ, ਤੁਸੀਂ ਇੱਥੇ ਵਿਆਹ ਤੇ ਆਏ ਨਾ?
ਵਿਆਹ ਤੇ ਆਏ ਆ।
ਚਲੋ, ਤੁਹਾਨੂੰ ਵੀ ਵਧੀਆ ਲੱਗਿਆ ਵਿਆਹ ਫਿਰ?
ਵਿਆਹ ਤੋਂ ਹੁਣ ਵਧੀਆ ਹੀ ਲੱਗੇ ਤਾਂ ਕਿਵੇਂ, ਪਾਣੀ ਤਾਂ ਸਾਨੂੰ ਮਾੜਾ ਲੱਗਾ, ਵਿਆਹ ਵਧੀਆ ਲੱਗਾ।
ਹਾਂ, ਵਿਆਹ ਵਧੀਆ ਲੱਗਿਆ। ਠੀਕ ਹੈ ਜੀ।
ਪਾਣੀ ਵਾਲਾ ਕੰਮ ਮਾੜਾ ਹੋ ਗਿਆ, ਕਿਹੜਾ ਸਾਰੀ ਚੀਜ਼ ਲੋੜ ਗਈ।
ਹਾਂ। ਠੀਕ ਹੈ ਜੀ। ਇੱਥੇ ਆਊਗਾ ਕੋਈ ਬੇੜਾ ਜੀ?
ਖਬਰ ਹੀ ਹੁਣ ਵੇਖੋ ਕੀ ਬਣਦਾ।
ਨਹੀਂ, ਇਹ ਇਹ ਫਿਰ ਇੰਨੇ ਬੈਗ ਕਿਵੇਂ ਚੱਕਣਗੇ?
ਵੇਖੀ ਜਾਂਦੇ ਵੀ ਮੈਨੂੰ ਤਾਂ ਸ਼ਰਮ।
ਇੰਨੇ ਬੈਗ ਚੱਕੇ ਨਹੀਂ ਨਾ ਜਾਣੇ ਉਹ ਇੰਨੀ ਦੂਰ।
ਚੱਕ ਲਵਾਂਗੇ, ਸਾਨੂੰ ਲੈ ਜਾਓ ਪਾਰ।
ਹਾਂਜੀ, ਲੈ।
ਪਾਰ ਕਾ ਹੁਣ, ਪਾਰ ਤਾਂ ਬਹੁ, ਮੈਂ ਤਾਂ ਆਪ ਬੇੜੀ ਭਾਲਦਾ ਹਨਾ। ਹਾਂ।
ਆਪਾਂ ਨੂੰ ਕਿੱਥੋਂ ਲੈ ਜਾਵੇਂ?
ਆ ਦੇਖੋ ਕਿੰਨੇ ਜਾਣੇ ਆ ਸਾਡੇ ਪਿੱਛੇ।
ਨਹੀਂ, ਰਿਸ਼ਤੇਦਾਰੀ ਆਏ ਨਾ ਆਏ ਤਾਂ ਇੱਥੇ ਆ ਰਵਾਂਗੇ।
ਠੀਕ ਹੈ ਜੀ। ਕਿੱਥੇ ਯਾਰ, ਇੱਥੇ ਖੜੇ ਬੇੜੀ ਦਾ, ਪਰ ਬੇੜੀ ਇੱਥੇ ਨਹੀਂ ਆਉਂਦੀ। ਜਿੱਥੋਂ ਆਪਾਂ ਚੜੇ ਸੀ ਨਾ, ਆਪਾਂ ਉੱਥੇ ਵਾਪਸ ਇਹਨਾਂ ਨੂੰ ਕਹਿ ਦਿੱਤਾ ਵੀ ਬੇੜੀ ਭਾਈ ਇੱਥੇ ਨਹੀਂ ਆਉਂਦੀ, ਉੱਥੇ ਹੀ ਆ ਜਾਓ ਸਾਰੇ ਜਾਣੇ। ਤੇ ਉੱਥੇ ਦੋ ਕਿਲੋਮੀਟਰ ਆ, ਬੈਗ ਸਾਰੇ ਚੱਕਣੇ ਪੈਣੇ ਇਹਨਾਂ ਨੂੰ। ਤੇ ਵਿਆਹ ਦੇਖ ਕੇ ਆਏ ਆਂਟੀ ਹੋਰੀ।
ਆਪਾਂ ਤਾਂ ਬੇਲੀ ਬੇੜੀ ਕੋਲੇ ਆ ਗਏ ਤੇ ਵਿਆਹ ਵਾਲੇ ਜਿਹੜੇ ਪ੍ਰਾਹੁਣੇ ਸੀਗੇ ਉਹ ਉੱਥੇ ਹੀ ਆ। ਉੱਥੇ ਕਿਹੜੀ ਬੇੜੀ ਜਾਂਦੀ? ਕੋਈ ਨਹੀਂ ਬੇੜੀ ਜਾਂਦੀ ਉੱਥੇ, ਕੀ ਪਤਾ ਉਹਨਾਂ ਨੂੰ ਕਿਸੇ ਕਿਹਾ ਹੋਊਗਾ। ਤੇ ਆਪਾਂ ਤਾਂ ਬਸ ਪਹੁੰਚ ਚੱਲੇ, ਰਹਿ ਗਿਆ ਅੱਧਾ ਕਿਲੋਮੀਟਰ। ਉਹ ਦੇਖੋ ਕੰਡਾ, ਬਸ ਅੱਗੇ ਬੇੜੀ ਦੇਖਦੇ ਆ, ਕੋਈ ਚਲਾਉਣ ਵਾਲਾ ਮਿਲ ਗਿਆ, ਨਿਕਲਦੇ ਆ, ਲੇਟ ਹੋ ਜਾਂਗੇ। ਬਸ ਅੱਧਾ ਪੌਣਾ ਕਿਲੋਮੀਟਰ ਰਹਿ ਗਿਆ। ਤੱਟ, ਸਮੁੰਦਰੀ ਤੱਟ ਦੇਖੋ। ਜਿਹੜੇ ਵਿਚਾਰੇ ਕੰਮ ਕਰਨ ਦੂਜੇ ਪਿੰਡਾਂ 'ਚ ਜਾਂਦੇ ਆ ਲੋਕ, ਉਹ ਵਿਚਾਰੇ ਨੇ ਹਨੇਰੇ ਹੋ ਕੇ ਫੇਰ ਬੇੜੀ ਤੇ ਫਿਰ ਇਸ ਪਿੰਡ ਆਉਂਦੇ ਆ। ਡੰਡੀ ਪਿੰਡ ਵਾਲਿਆਂ ਦੀ ਨਿਸ਼ਾਨੀ ਆ, ਇੱਥੋਂ ਲੰਘਦੇ ਆ ਸਾਰੇ ਪਾਰ ਲਾਉਣ ਨੂੰ। ਹੋਰ ਤਾਂ ਕੋਈ ਬੰਦਾ ਹੈ ਨਹੀਂ, ਇੱਕ ਬਾਈ ਆ ਕਿਸ਼ਤੀ ਤੇ ਜਾਈ ਜਾਂਦਾ। ਤੇ ਦੇਖਦੇ ਆ ਬਾਈ ਮੰਨ ਜੇ ਗੱਲ ਤਾਂ। ਆ ਬਾਈ ਇਹ ਵਿਚਾਰੇ ਦੀਆਂ ਮਿੰਨਤਾਂ ਕਰੀਆਂ, ਮੈਂ ਕਿਹਾ ਬਾਈ ਯਾਰ ਪਾਰ ਲਾ ਦੇ। ਹਾਂ, ਤਿੰਨ ਜਾਣੇ ਆ ਇਹ। ਸੂਰਜ ਦੇਖੋ ਉੱਪਰ, ਸੂਰਜ ਦਾ ਨਜ਼ਾਰਾ ਦੇਖੋ ਤੁਸੀਂ, ਛੋਟਾ ਜਿਹਾ ਸੂਰਜ ਆ। ਤੇ ਇੱਧਰ ਦੀ ਤਾਂ ਨਹੀਂ ਗਿੱਲਾ, ਉਹ ਅੱਗੇ ਹੈ। ਨਹੀਂ ਉਹਨੇ ਤਾਂ ਆ ਜਾਣਾ, ਆਪਣੇ ਤੋਂ ਲੰਘਿਆ ਨਹੀਂ ਜਾਣਾ ਨਾ, ਤੱਟ ਜਿਹਾ ਗਿੱਲਾ। ਇੱਧਰ ਇੱਧਰ ਆ ਦੇਖੋ ਦਰਿਆ। ਉਹ ਵਿਚਾਰਾ, ਮੈਂ ਉਹਨੂੰ ਬਾਜ ਦਿੱਤੀ, ਮੈਂ ਕਿਹਾ ਬਾਈ ਯਾਰ ਸਾਨੂੰ ਪਾਰ ਕਰਾ ਦੇ, ਕਿਉਂਕਿ ਇਸ ਟਾਈਮ ਤੇ ਲੰਘਣ ਵਾਲਾ ਕੋਈ ਨਹੀਂ ਹੈਗਾ। ਪਿੰਡ ਵਾਲਿਆਂ ਨੇ ਉਧਰ ਨੂੰ ਫਿਰੋਜ਼ਪੁਰ ਨੂੰ ਹੁਣ ਇਸ ਟਾਈਮ ਜਾਣਾ ਨਹੀਂ ਹੈਗਾ। ਤੇ ਇੱਥੇ ਆ ਜਾ, ਹੈ ਤਾਂ ਖੋਬਾ ਹੀ ਆ, ਚੱਕੜ ਹੀ ਆ। ਚਲੋ ਕੋਈ ਨਹੀਂ, ਕੋਈ ਨਹੀਂ ਨਹੀਂ ਕੋਈ ਦਿੱਕਤ ਨਹੀਂ, ਆ ਜਾ, ਕੁਛ ਨਹੀਂ ਹੁੰਦਾ, ਆ ਜਾ। ਨਹੀਂ ਸਖਤ ਹੀ ਆ ਕੰਡਾ, ਇੰਨਾ ਉਹ ਨਹੀਂ ਹੈਗਾ। ਪਹਿਲਾਂ ਆਪਾਂ ਉਹ ਉੱਥੋਂ ਸੁਬਾਹ ਉੱਥੋਂ ਚੜੇ ਸੀਗੇ, ਉਹ ਸਾਹਮਣੇ ਕੰਡੇ ਤੇ ਬੇੜੀਆਂ। ਹੁਣ ਬਾਈ ਨੂੰ ਹਾਕ ਮਾਰੀ ਸੀ, ਮੰਨ ਹੀ ਗਿਆ ਯਾਰ। ਚਲੋ ਸ਼ੁਕਰ ਆ ਰੱਬ ਦਾ। ਸੂਰਜ ਵੀ ਆਹ ਨੀਚੇ ਹੋਈ ਜਾਂਦਾ, ਸੂਰਜ ਡੁੱਬਣ ਦਾ ਵੀ ਟਾਈਮ ਹੋ ਗਿਆ। ਤੇ ਪੈਰ ਧੋ ਲਈਏ ਇੱਥੋਂ, ਰੁਕ ਜਾ, ਦਰਿਆ ਚੋਂ ਪੈਰ ਪੈਰ ਧੋ ਲਈਏ ਦਰਿਆ ਦੇ ਪਾਣੀ ਨਾਲ। ਉਹ ਨਹੀਂ ਫਸਦਾ, ਕੁਛ ਨਹੀਂ ਹੁੰਦਾ। ਉਹ ਮਿੱਟੀ ਪੋਲੀ ਆ, ਕੁਛ ਨਹੀਂ ਹੁੰਦਾ। ਆ ਗਿਆ ਬਾਈ, ਆ ਗਿਆ। ਹੋਰ ਚਲੋ ਧੰਨਵਾਦ। ਬੈਠ ਗਏ ਆਪਾਂ ਬੇੜੀ 'ਚ, ਪੈਰ ਪੂਰ ਵੀ ਮੈਂ ਧੋ ਲਏ ਯਾਰ, ਚੱਕੜ ਨਾਲ ਲਿਬੜ ਗਏ ਸੀਗੇ। ਤੇ ਬਾਈ ਹੁਣ ਮੋੜ ਕੇ ਲਾਊਗਾ।
ਅਸੀਂ ਤਾਂ ਆਪਦਾ ਕੰਮ ਚੱਲੇ ਸੀ, ਅਸੀਂ ਆਖਿਆ ਚੱਲ ਹੋਰ ਅਸੀਂ ਕਿਹਾ ਮੋੜ ਲਈ ਐਵੇਂ ਮੁੜ ਕੇ ਬੇੜੀ ਬੇੜੀ ਇੱਧਰ ਖੜੀ ਹੈ ਨਾ, ਕੋਈ ਬੰਦਾ ਕੋਈ ਨਹੀਂ ਤੁਹਾਨੂੰ ਛੱਡਣ ਵਾਲਾ।
ਅੱਛਾ ਜੀ, ਇਹ ਠੀਕ ਆ ਠੀਕ ਆ। ਹਾਂ ਮੈਂ ਤਾਂ ਹੀ ਵੇਖ ਕੇ ਬਾਜ ਮਾਰੀ, ਮੈਂ ਕਿਹਾ ਯਾਰ ਉਹ ਬੇੜੀ ਲੱਗੀ ਆ ਪਰ ਬੰਦਾ ਕੋਈ ਨਹੀਂ ਦਿਸਿਆ।
ਮੈਂ ਤਾਂ ਵੇਖਿਆ, ਮੈਂ ਕਿਹਾ ਚੱਲ ਮੈਂ ਤਾਂ ਹਾਂ।
ਤੇ ਉਹ ਕੁਝ ਪ੍ਰਾਹੁਣੇ ਬੈਠੇ ਸੀ ਪਤਾ ਨਹੀਂ ਕਿਹਦੇ ਘਰੋਂ, ਉਹ ਉੱਥੇ ਕਹਿੰਦੇ ਸੀ ਲੰਘਣਾ।
ਕਿੱਥੇ?
ਉਹ ਉੱਥੇ ਬੇੜੀ ਹੈਗੀ ਉਹ ਉਧਰ,
ਉਹ ਉੱਥੇ ਕਿਸ਼ਤੀ
ਅੱਛਾ ਜੀ,
ਉੱਥੇ ਵੀ ਉੱਥੇ
ਲੰਘ ਲੁੰਘ ਜਾਣਗੇ ਆਪੇ।
ਠੀਕ ਹੈ, ਠੀਕ ਹੋਊਗੀ ਉੱਥੇ।
ਬੇੜੀ ਹੈ। ਉੱਥੇ ਵੀ ਹੈ।
ਹਾਂ
ਹਾਂ, ਉੱਥੇ ਕੋਈ ਹੋਰ ਵੀ ਛੋਟੀਆਂ ਵੀ ਹੈਗੀਆਂ ਨੇ ਉੱਥੇ।
ਠੀਕ ਹੈ ਜੀ, ਠੀਕ। ਇੱਥੇ ਪਾਣੀ ਡੂੰਘਾ ਬਾਈ?
ਸਾਡੇ ਦਾ ਹਾਲਾਤ। ਹਾਂ, ਪਾਣੀ ਆਵੇ ਥੱਲੇ ਲੱਗਦਾ ਹੀ ਨਹੀਂ।
ਇੱਥੇ ਪਾਣੀ
ਅੱਛਾ ਜੀ,
ਨਾ ਨਾ,
ਇੱਥੇ ਪਾਣੀ ਹੈਗਾ ਦਸ ਪੰਦਰਾਂ ਫੁੱਟ ਹੋਣਾ।
ਠੀਕ ਹੈ ਜੀ, ਠੀਕ ਹੈ। ਪਾਣੀ ਰੋੜੂ।
ਪਾਣੀ ਇੱਥੇ ਵੀਹ ਫੁੱਟ ਹੋਣਾ ਹੈ ਅਜੇ ਵੀ।
ਹਾਂ,
ਅੱਛਾ
ਇੰਨਾ ਕਿਨਾਰੀ ਤੋਂ ਥੱਲੇ ਹੋਣ ਦੇ ਬਾਵਜੂਦ ਵੀ ਪਾਣੀ ਵੀਹ ਫੁੱਟ ਹੋਣਾ ਹੈ।
ਅੱਛਾ, ਵੀਹ ਫੁੱਟ।
ਹਾਂ,
ਇੱਥੇ ਪਾਣੀ ਦਾ ਡੂੰਘਾਈ
ਬੇੜੀ ਦੀ ਸਪੀਡ ਦੇਖੋ ਤੁਸੀਂ।
ਨਹੀਂ, ਇੱਥੇ ਜੇ ਨਾਲ ਲਾਉਂ ਹੈ ਚੜਨ ਨੂੰ ਸੌਖੇ ਰਹਿਣ ਦੇ, ਰੇਤੇ ਰੇਤੇ ਚ ਲਾ ਦਿੰਨੇ ਆ ਨਾ।
ਕਿੱਥੇ ਚੜ੍ਹਿਆ?
ਹਾਂ, ਪਾਣੀ ਇੱਥੇ ਬਹੁਤ ਡੂੰਘਾ, ਨਾਲ ਨਾਲ
ਹਾਂ, ਇਹ ਨਾਲ ਇੱਧਰ ਨਾਲ ਨਾਲ
ਤੁਸੀਂ ਐ ਨੂੰ ਨਾਲ ਇੱਧਰ ਦੇਨੇ ਆ, ਤੁਸੀਂ ਐ ਨੂੰ ਚੜੇ ਹੋ, ਉਹ ਉੱਪਰ ਉੱਪਰ ਜਾ ਕੇ ਨਾ ਉੱਥੇ ਚੜ ਜਾਓ।
ਨਾਲ ਨਾਲ ਬਹੁਤ ਡੂੰਘਾ। ਹੂੰ ਅੱਛਾ, ਇੱਥੋਂ ਚੜ ਜੀਏ ਕਿਤੇ।
ਇਹ ਵੇਖ ਲਓ ਜੀ, ਇਹ ਅੱਗੇ ਨਦੀ, ਉਹ ਕਿਹੜੇ ਕਿਨਾਰੇ ਬੂਟੇ ਨੇ ਉਧਰ ਹੀ ਉਹਲੇ ਬੜੇ ਬੂਟੇ ਸੀ, ਇਹ ਸਾਰੇ ਇਹ ਸਾਰੀ ਪੈਲੀ ਇੱਧਰ ਟਾ ਕੇ ਹੁਣ ਇਹ ਇੱਧਰ ਆ ਗਿਆ ਉਧਰ
ਹੂੰ ਠੀਕ ਹੈ ਜੀ, ਠੀਕ ਹੈ। ਬਸ ਆਪਣਾ ਕੰਡਾ ਆਉਣੀ ਵਾਲਾ।
ਸਫੈਦੇ ਉਹ ਸਫੈਦੇ ਨੇ,
ਆਹੋ, ਨਦੀ ਪਹਿਲਾਂ ਉੱਥੇ ਸੀਗੇ ਨਾ, ਹੁਣ ਤਾਂ।
ਉਹ ਸਫੈਦੇ ਕਿਹੜੇ ਨੇ, ਉਹ ਕਿਹੜੀ ਪੋਲ ਬਣਦੀ, ਅੱਸੀ ਕਰਮ ਹੈਗੇ ਸੀ
ਹਾਂਜੀ,
ਕੋਈ ਗੱਲ ਨਹੀਂ, ਬਣਾ ਦਿਓ ਵੀਡੀਓ, ਰੋਕ ਲਾਂਗਾ ਬੇੜੀ, ਕੋਈ ਹਾਂਜੀ, ਕੋਈ ਗੱਲ ਨੀ, ਬਣਾ ਲਓ।
ਤੇ ਦਸ ਕਰਮ ਰਹਿ ਗਏ, ਪੈਲੀ ਵੀ ਚਾਰ ਕਿੱਲੇ ਗਈ ਤਿੰਨ। ਇਹ ਸਾਰਾ ਪੈ ਹੀ ਇੱਧਰ ਗਿਆ।
ਠੀਕ ਹੈ ਜੀ। ਆ ਸਾਰੀਆਂ ਜ਼ਮੀਨਾਂ 'ਚ ਹੋ ਗਿਆ।
ਤੇ ਆ ਉਹ ਉੱਥੋਂ ਲੈ ਤੇ ਆ ਉਹ ਕੋਰਾ ਹਰ ਇੱਧਰ ਇਹਨੇ ਢਾਈ ਨਹੀਂ।
ਸਾਨੂੰ ਤੇ ਵੀਡੀਓ
ਕੀ ਬੇੜੀ ਲੱਗ ਗਈ, ਆ ਜਾਓ।
ਸਰਕਾਰ ਨੂੰ ਪਤਾ ਲੱਗੇ ਕਿ ਇਹਨਾਂ ਦੇ ਹਾਲਾਤ ਕਿੰਨੇ ਮਾੜੇ ਨੇ।
ਠੀਕ ਆ ਬਾਈ, ਧੰਨਵਾਦ ਜੀ ਤੁਹਾਡਾ ਸਾਰਿਆਂ ਦਾ, ਮਿਹਰਬਾਨੀ।
ਠੀਕ ਹੈ, ਮਿਹਰਬਾਨੀ ਵੀ ਸਾਡੇ ਪਿੰਡ ਦੀ ਖਬਰ ਬਾਹਰ ਤੱਕ ਪਹੁੰਚਾਈ ਮਾੜੇ ਹਾਲਾਤ 'ਚ ਬੈਠੇ ਨੇ।
ਤੇ ਆ ਠੀਕ ਆ ਬਾਈ, ਠੀਕ ਆ। ਹੁਣ ਚੱਲੇ, ਹੁਣ ਚੱਲੇ ਪਿੰਡ।
ਹਾਂ, ਪਿੰਡ ਚੱਲੇ।
ਆ ਦੇਖੋ ਇਹਨਾਂ ਦਾ ਵਿਚਾਰਿਆਂ ਦਾ ਐਂ ਆ, ਬਸ ਕਿਸ਼ਤੀਆਂ 'ਚ ਹੀ ਲੰਘਦਾ ਸਾਰਾ ਸਾਲ, ਦੀਵਾਲੀਆਂ ਲੋਹੜੀਆਂ ਇੱਥੇ ਹੀ ਲੰਘਦੀਆਂ।
ਸਾਡੀਆਂ ਇੱਥੇ ਹੀ ਬਣਦੀਆਂ ਨੇ ਦੀਵਾਲੀਆਂ ਲੋਹੜੀਆਂ।
ਸਹੀ ਗੱਲ ਆ ਬਾਈ, ਕੋਈ ਰਸਤਾ ਨਹੀਂ, ਇਹੋ ਜਿਹੇ ਰਸਤੇ ਲੰਘ ਕੇ ਜਾਈਦਾ। ਤੇ ਕਾਲੂ ਵਾਲੇ ਪਿੰਡ ਦਾ ਆਪਣਾ ਸੀਗਾ ਟਾਰਗੇਟ, ਅੱਜ ਆਪਾਂ ਤੁਹਾਨੂੰ ਸਾਰਾ ਪਿੰਡ ਦਿਖਾ ਦਿੱਤਾ। ਹੁਣ ਆਪਾਂ ਵਾਪਸ ਚੱਲਦੇ ਆਂ। ਇੱਥੋਂ ਲੰਘ ਕੇ ਆ ਸਾਰੀਆਂ ਜ਼ਮੀਨਾਂ ਰੁੜੀਆਂ ਦਰਿਆ 'ਚ।